ੴ ਸ੍ਰੀ ਵਾਇੂ ਜਪਤੇ ਪਾ ਸੀ ਦਸਵੇਂ ਕਬਿ ਬਾਏ ਬੇਨਤੀ ਚਉ ਪਈ ਹਮਰੇ ਕਰੋ ਹਾਜ ਰੱਛਾ ਪੂਨ ਹੋਏ ਚਿਤ ਕੀ ਇਛਾ ਤਵ ਚਰਨਨ ਮਰੈ ਹਮਾਰਾ ਆਪਣਾ ਜਾਨ ਗੁਰੂ ਪਰਤਪਾਰਾ ਹਮਰੇ ਜੁੜ ਸਵੈ ਤੁਮ ਕਾਹ ਹੋ ਆਪਾ ਦੈ ਮੋਏ ਬਚਾਵ ਹੋ ਸੁਖਿ ਸਹਿ ਮੋਰ ਪਰਿਵਾਰਾ ਸਿਵਿਕ ਸਿਗ ਸਬੈ ਕਰਤਾਰਾ ਮੋਰਚਨ ਕਰ ਦੇ ਕਰੇ ਸਭਨ ਕੋ ਆ ਸੰਗ ਰੇ ਪੂਨ ਹੋਏ ਹਮਾਰੀ ਆਸਾ ਤੁਰ ਪੈ ਗਿਰੇ ਪਿਆਸਾ ਤੁਮੇ ਚਾਰ ਕੋ ਵਰਨਾ ਤਾਉ ਜੋ ਵਰਚਾਉ ਸੁਭ ਤੋਂ ਦੇ ਪਾਉ ਸੇਵਕ ਸਿੱਖ ਹਮਾਰੇ ਤਾਰਿ ਹੈ ਚੁੰਜਨ ਸਤਰ ਹਮਾਰੇ ਮਾਰਿ ਹੈ ਆਪਾ ਦਮ ਜਿ ਬਰਿਆ ਮਰਨ ਕਾਲ ਕਾ ਤਰਾਸਨ ਮਰਿਆ ਹੁ ਜੋ ਸਤਾ ਹਮਾਰੇ ਪਛਾ ਸ੍ਰੀ ਅਸ ਤੁਝੁ ਕਰਿਓ ਰੱਛਾ ਰਾਖ ਲਿਮ ਰਾਕਨ ਹਾਰੇ ਸਹਿਬ ਸੰਸਹਾਈ ਪਿਆਰੇ ਦੀਨ ਬੰਦ ਦੁਸ਼ਟਨਗੇ ਹੰਤਾ ਤੁਮਹੋ ਪੂਰੀ ਚਦਰ ਦਸਕੰਤਾ ਕਾਲ ਪਾਇ ਬ੍ਰਹਮ ਬਵਤਰਾ ਕਾਲ ਪਾਇ ਸ਼ਿਵ ਜੀ ਅਵਤਾਰਾ ਕਾਲ ਪਾਇ ਕਰਬਿਸ਼ਨ ਵਰਕਾਸਾ ਸਗਲ ਕਾਲ ਗਾਗਿਆ ਤਮਾਸਾ ਜਮਨ ਕਾਲ ਜੋਗੀ ਸ਼ਿਵ ਕੀਓ ਵੇਦਰਾਇ ਬ੍ਰਹਮ ਜੂਥਿਓ ਜਮਨਕਾਲ ਸੋ ਲੂ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਮਨਕਾਲ ਸਭ ਜਗਤ ਮਨਾਇਓ ਦੇਵ ਦੇਜ ਜਥਨ ਉਪਜਾਇਓ ਆਦੰਤੇ ਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਸਿਕ ਹਮਾਰੀ ਸਦ ਪ੍ਰਜਾ ਜਨ ਆਪ ਸਵਾਰੇ ਸੇਵਕ ਨੂੰ ਸਾਗੁਨ ਸੋਦੀਓ ਸਤਰਨ ਕੋ ਪਦਮੋ ਵਦ ਕੀਓ काट काट के अंतर की जानत परे बुरे की पीर पछाणत चीटी ए कुंचर स्थूला सब की पादृश कर फूला संतन दुख पाए ते दुखी सो पाए साधन गे सुखी एक एक पीर पछाण है कट कट के परवट की, की जान है जाद करे करा कर तारा प्रजा तर तो दे अपारा जावा कर कर तो कब हूँ तो मैं मिल दे तर सब हूँ ਜੇ ਤੇ ਬਦਨ ਸ੍ਰਿਸ਼ਤ ਸਭ ਧਾਰੈ ਆ ਪਾਵਨੀ ਬੂਝੁ ਉਚਾਰੈ ਤੁਮ ਸਭ ਇਤ ਰਤਨ ਆਲਮ ਜਾਣਤ ਬੇਦ ਬੇਦਿਆ ਰਾਲਮ ਨਿਰੰਕਾਰ ਨਿਰੂਕਾਰ ਨਿਰਲੰਭ ਆਦ ਨੀਲਾ ਨਾਸੰਭ ਤਕ ਮੂਰਤ ਉਚਾਰਿ ਪੈਦਾ ਜਗ ਪੇਵਨ ਪਾਉਤ ਬੇਦਾ ਤਾ ਕੋ ਗਰਪਾਨ ਹਨੁ ਮਾਨਤ ਮਹਾ ਮੂਰਗਾ ਭੇਜਨ ਜਾਣਤ ਮਹਾਂ ਦੇਵ ਕੋ ਗੈਸਤਾ ਸਿਵ ਨਰੰਕਾਰ ਕਾ ਚਿੰਨ ਨਹ ਪੇਵ ਆ ਪਵਣਿ ਬੋਧ ਹੈ ਜੇਤੀ ਬਰਨਤ ਪਿਨਵਨ ਤੋਏ ਤਿਤੀ ਤੁਮਰਾ ਲਖਣ ਜਾਇ ਪਸਾਰਾ ਕੇਵਦ ਸੱਜਾ ਪ੍ਰਿਥਮ ਸੰਸਾਰਾ ਏਕ ਰੂਪਨੁ ਸਰੂਪਾਰੰਗ ਪਿਉ ਰਾਖੀ ਭੂਪਾ ਅੰਡ ਜਿਰ ਸੈ ਤੈ ਕਿਨ ਉਤਪਤ ਖਾਨ ਬਉ ਰਾਜ ਦੇਨੇ कौन पूरा जा बैठा क्यों सिमर संगर कैठा शिगरी सिर दिखाए तम्ब आजुआ सरू सो अम्बाव रक्षा मेरी तुम करो सिख बार सिख संगरो दुष्ट जिते उठवा तुर पाता सगल मलेश करो रण कहता जिया तू तो दस पर तन दुष्ट दुख धावा मरे ਪਰਖ ਜੰਬ ਪਰ ਇਤਿਹਾਰ ਏ ਤਨਗੇ ਤੁਮ ਸੰਗੜ ਸਵਟਾਰੇ ਜੋ ਕਲ ਕੋਗ ਬਾਰਤ ਐ ਹੈ ਤੈ ਕਾਨਕ ਨੇ ਐ ਹੈ ਰੱਛਾਏ ਤੈ ਸਵ ਕਾਲਾ ਦੁਸ਼ਟਾਰੇ ਤਰੈ ਤਦ ਕਾਲਾ ਕਿਰਪਾ ਦ੍ਰਿਸ਼ਤਾਂ ਜਾਏ ਨ ਹਰ ਹੋ ਤਾ ਤ ਤਨ ਮੈਂ ਹਰ ਹੋ ਰੇਤ ਸਿਦ ਕਰਮ ਸਭ ਹੋਈ ਦੁਡਛਾਵ ਸਭ ਸਕਨ ਕੋਈ ਏਕ ਬਾਾਰ ਜੇ ਤੁਮ ਸੰਭਾਰਾ ਕਾਲ ਫਾਤਿ ਤੈ ਉਬਾਰਾ ਜੇ ਨਰਨਾਮ ਤਿਹਾਰੁ ਕਾ ਦਰ ਜੁਸਤੋ ਤੇਰਾ ਖੜਕੇ ਮੈਂ ਸਰਨ ਤਿਹਾਰੀ ਆਪਾ ਦਲੇ ਉਬਾਰੀ ਸਰਵ ਠੋਰ ਮੋ ਸਹਾਈ ਦੁਖਦੋ ਤੇਲੇ ਉਚਾਈ ਸਰਵ ਠੋਰ ਮੋ ਸਹਾਈ ਦੁਖਦੋ ਤੇਲੇ ਹੋ ਬਚਾਈ